ਕਹਿੰਦੇ ਸੀ ਕਿ ਮੈਂ ਨਿਮਾਣਾ ਸਿੱਖ ਹੋ ਕੇ ਤੇ ਬਿਲਕੁਲ ਨੰਗੀ ਪੈਰੀ ਮੈਂ ਪਹੁੰਚਾਂਗਾ ਦਰਬਾਰ ਸਾਹਿਬ। ਮੈਂ ਇਹੀ ਵੇਖਣ ਆਇਆ ਵਾਂ ਕਿ ਉਹ ਕਿੰਨੀ ਕੁ ਦੂਰ ਤੋਂ ਨਿਮਾਣੇ ਸਿੱਖ ਹੋ ਕੇ ਪਹੁੰਚਦੇ ਪਏ ਆ। ਜਦੋਂ ਮੈਂ ਇੱਥੇ ਆ ਕੇ ਵੇਖਿਆ, ਘੰਟਾ ਘਰ ਆ ਵੇਖੋ, ਆਹ ਸਾਹਮਣੇ ਗੱਡੀਆਂ ਲੱਗੀਆਂ ਹੋਈਆਂ ਜੇ, ਉਹ ਗੱਡੀ 'ਚ ਉਤਰ ਕੇ ਆਏ ਜੇ, ਹਰਿਮੰਦਰ ਸਾਹਿਬ ਉਹ ਗਏ ਆ। ਤੇ ਮੈਂ ਇਹੀ ਵੇਖਣ ਆਇਆ ਸੀ, ਮੈਂ ਕਿਹਾ ਸ਼ਾਇਦ 2-3 ਕਿਲੋਮੀਟਰ ਤੋਂ ਪੈਦਲ ਤੁਰ ਕੇ ਆਣਗੇ, ਪਰ ਇਹ ਪੈਦਲ ਨੰਗੀ ਪੈਰੀ ਤੁਰ ਕੇ ਆਉਣ ਵਾਲਾ ਇਹਨੂੰ ਕੀ ਕਹਿੰਦਾ? ਜਿਹੜੀ ਸੰਗਤ ਆਂਦੀ ਹੈ, ਉਹ ਪਾਰਕਿੰਗ ਘੱਟੋ ਘੱਟ ਵੀ ਅੱਧੇ ਕਿਲੋਮੀਟਰ ਤੋਂ ਵੱਧ ਪਾਰਕਿੰਗ ਹੈਗੀ ਆ, ਉੱਥੋਂ ਹੀ ਸੰਗਤ ਪੈਦਲ ਤੁਰ ਕੇ ਆਉਂਦੀਆਂ ਦਰਬਾਰ ਸਾਹਿਬ, ਨੰਗੀ ਪੈਰੀ ਆਉਂਦੇ ਆ। ਇਹ ਤੇ ਬਿਲਕੁਲ ਗੇਟ ਦੇ ਸਾਹਮਣੇ ਨੰਗੀ ਪੈਰੀ ਤੁਰ ਕੇ ਆਏ। ਮਲਕਾ ਦਾ ਬੁੱਤ ਜਿਹਦੇ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਲੱਗਿਆ ਹੋਇਆ, ਜੇ ਉੱਥੋਂ ਵੀ ਕਿਤੇ ਪੈਦਲ ਆ ਜਾਂਦੇ ਨਾ, ਤਾਂ ਵੀ ਮੈਂ ਕਹਿਣਾ ਸੀ ਕਿ ਨੰਗੀ ਪੈਰੀ ਪੈਦਲ ਮੁੱਖ ਮੰਤਰੀ ਜੀ ਪਹੁੰਚੇ ਆ। ਇੱਥੇ ਤੇ ਆ ਕੇ ਇਸ ਤੋਂ ਦੇ ਪਿੱਛੇ ਜਿਹੜੇ ਸੰਗਤ ਆਂਦੀ ਹੈ, ਉਹ ਜੋੜੇ ਲਾਹੁੰਦੀ ਹੈ ਆਪਣੇ ਪਾਰਕਿੰਗ ਦੇ ਵਿੱਚ ਫੁਹਾਰੇ ਵਾਲੇ ਚੌਂਕ ਦੇ ਕੋਲ। ਹਾਂਜੀ, ਉਹ ਕਿੰਨੀ ਦੂਰ ਜੋੜਾ ਘਰ ਬਣਿਆ ਆ ਤੇ ਉਹ ਬਿਲਕੁਲ ਸਾਹਮਣੇ ਉਤਰਦੇ ਪਏ ਨੇ। ਬਸ ਬਹੁਤ ਜ਼ਿਆਦਾ ਟਾਈਮ ਪਾਤਾ ਇਹਨਾਂ ਨੂੰ, ਤੇ ਜਿਹੜੇ ਦੋਸ਼ੀ ਹੈਗੇ ਉਹ ਮੈਨੂੰ ਲੱਗਦਾ ਉਹਦੇ ਕਈ ਦੇ ਵਿਚਾਰੇ ਚਲੇ ਵੀ ਜਾਣਗੇ ਦੁਨੀਆ ਛੱਡ ਕੇ। ਹਾਂਜੀ, ਮੁੜ ਕੇ ਮੁੜ ਕੇ ਕਿਹਨੂੰ ਸਜ਼ਾ ਦੇਣਗੇ?
ਸੀਐਮ ਭਗਵੰਤ ਮਾਨ ਜਿਹੜੇ ਨੇ ਜ਼ਰੂਰ ਇੱਥੇ ਪਹੁੰਚੇ ਹੋਏ ਨੇ। ਅੱਜ ਉਹਨਾਂ ਨੂੰ ਜਥੇਦਾਰ ਸਾਹਿਬ ਵੱਲੋਂ ਜਿਹੜਾ ਤਲਬ ਕੀਤਾ ਗਿਆ ਸੀ, ਤਾਂ ਸੀਐਮ ਸਪਸ਼ਟੀਕਰਨ ਦੇਣ ਵਾਸਤੇ ਅੱਜ ਪਹੁੰਚੇ ਹੋਏ ਨੇ। ਤਸਵੀਰਾਂ ਵਿੱਚ ਦੇਖ ਰਹੇ ਹੋ ਜੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਨੇ ਪੁਲਿਸ ਫੋਰਸ ਵੀ ਇੱਥੇ ਮੌਜੂਦ ਹੈ। ਤਾਂ ਸੀਐਮ ਜਿਹੜੇ ਨੇ ਹੁਣ ਦਰਬਾਰ ਸਾਹਿਬ ਮੱਥਾ ਟੇਕਣਗੇ, ਉਸ ਤੋਂ ਬਾਅਦ ਜਿਹੜਾ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਜਥੇਦਾਰ ਦੇ ਸਾਹਮਣੇ ਪੇਸ਼ ਹੋਣਗੇ। ਪਰ ਜਿੱਥੇ ਸੀਐਮ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਉਹ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਨੰਗੇ ਪੈਰੀ ਜਿਹੜਾ ਹੈ ਦਰਬਾਰ ਸਾਹਿਬ ਨਤਮਸਤਕ ਹੋਣਗੇ, ਪਰ ਇੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਉਹ ਆਪਣੇ ਵੱਡੇ ਕਾਫਲੇ ਦੇ ਨਾਲ ਇੱਥੇ ਪਹੁੰਚਦੇ ਨੇ ਅਤੇ ਹੁਣ ਸ੍ਰੀ ਦਰਬਾਰ ਸਾਹਿਬ ਦਰਸ਼ਨੀ ਡਿਉਢੀ ਦੇ ਅੰਦਰ ਹੁੰਦੇ ਹੋਏ ਦਰਬਾਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ ਹੋਏ ਨੇ ਅਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਜ਼ਰੂਰ ਜਥੇਦਾਰ ਦੇ ਸਾਹਿਬ ਦੇ ਸਾਹਮਣੇ ਪੇਸ਼ ਹੋਣਗੇ। ਸਾਡੇ ਨਾਲ ਇੱਥੇ ਮੌਜੂਦ ਨੇ ਲੋਕ ਵੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਜਿਵੇਂ ਸੀਐਮ ਸਾਹਿਬ ਦਾ ਬਿਆਨ ਆਇਆ ਸੀ ਜੋ ਆਪਣੇ ਨਿਮਾਣੇ ਸਿੱਖ ਦੇ ਤੌਰ ਤੇ ਅੱਜ ਪੇਸ਼ ਹੋਣਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਰੋਤੇ ਮੇਰੀ ਆਵਾਜ਼ ਨੂੰ ਸੁਣ ਰਹੇ ਨੇ, ਉਹ ਮੇਰੀ ਗੱਲ ਸੀਐਮ ਭਗਵੰਤ ਮਾਨ ਤੋਂ ਇਹ ਮੈਂ ਪੁੱਛਣਾ ਚਾਹੁੰਦਾ ਵਾਂ ਕਿ ਜਿਵੇਂ ਉਹ ਕਹਿੰਦੇ ਸੀ ਕਿ ਸਰਦਾਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਜੋ ਆਇਆ ਸੀ ਪੇਸ਼ੀ ਹੋਣ ਦਾ ਹੁਕਮ ਹੋਇਆ ਸੀ, ਉਹਨਾਂ ਨੇ ਸਵੀਕਾਰ ਕੀਤਾ ਸੀ ਅਤੇ ਉਹ ਕਹਿੰਦੇ ਸੀ ਕਿ ਮੈਂ ਨਿਮਾਣਾ ਸਿੱਖ ਹੋ ਕੇ ਤੇ ਬਿਲਕੁਲ ਨੰਗੀ ਪੈਰੀ ਮੈਂ ਪਹੁੰਚਾਂਗਾ ਦਰਬਾਰ ਸਾਹਿਬ। ਮੈਂ ਇਹੀ ਵੇਖਣ ਆਇਆ ਵਾਂ ਕਿ ਉਹ ਕਿੰਨੀ ਕੁ ਦੂਰ ਤੋਂ ਨਿਮਾਣੇ ਸਿੱਖ ਹੋ ਕੇ ਪਹੁੰਚਦੇ ਪਏ ਆ। ਜਦੋਂ ਮੈਂ ਇੱਥੇ ਆ ਕੇ ਵੇਖਿਆ, ਘੰਟਾ ਘਰ ਆ ਵੇਖੋ, ਆਹ ਸਾਹਮਣੇ ਗੱਡੀਆਂ ਲੱਗੀਆਂ ਹੋਈਆਂ ਜੇ ਜੀ, ਉਹ ਗੱਡੀ 'ਚ ਉਤਰ ਕੇ ਆਏ ਜੇ ਤੇ ਹਰਿਮੰਦਰ ਸਾਹਿਬ ਉਹ ਗਏ ਆ। ਤੇ ਮੈਂ ਇਹੀ ਵੇਖਣ ਆਇਆ ਸੀ, ਮੈਂ ਕਿਹਾ ਸ਼ਾਇਦ 2-3 ਕਿਲੋਮੀਟਰ ਤੋਂ ਪੈਦਲ ਤੁਰ ਕੇ ਆਣਗੇ, ਪਰ ਇਹ ਪੈਦਲ ਨੰਗੀ ਪੈਰੀ ਤੁਰ ਕੇ ਆਉਣ ਵਾਲਾ ਇਹਨੂੰ ਕੀ ਕਹਿੰਦਾ? ਜਿਹੜੀ ਸੰਗਤ ਆਂਦੀ ਹੈ, ਉਹ ਪਾਰਕਿੰਗ ਘੱਟੋ ਘੱਟ ਵੀ ਅੱਧੇ ਕਿਲੋਮੀਟਰ ਤੋਂ ਵੱਧ ਪਾਰਕਿੰਗ ਹੈਗੀ ਆ, ਉੱਥੋਂ ਹੀ ਸੰਗਤ ਪੈਦਲ ਤੁਰ ਕੇ ਆਉਂਦੀਆਂ ਦਰਬਾਰ ਸਾਹਿਬ, ਨੰਗੀ ਪੈਰੀ ਆਉਂਦੇ ਆ। ਇਹ ਤੇ ਬਿਲਕੁਲ ਗੇਟ ਦੇ ਸਾਹਮਣੇ ਨੰਗੀ ਪੈਰੀ ਤੁਰ ਕੇ ਆਏ। ਮੈਂ ਸਿਰਫ ਇਹੀ ਵੇਖਣ ਆਇਆ ਵਾਂ ਕਿ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ ਹੈਗੇ ਨੇ ਸਾਡੇ, ਉਹ ਕਹਿੰਦੇ ਸੀ ਮੈਂ ਨੰਗੀ ਪੈਰੀ ਜੋ ਚੱਲ ਕੇ ਆਵਾਂਗਾ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ ਤੇ ਪੇਸ਼ ਹੋਵਾਂਗਾ, ਤੇ ਨੰਗੀ ਪੈਰੀ ਕਿੰਨੀ ਕੁ ਦੂਰੋਂ ਤੁਰ ਕੇ ਆਂਦੇ, ਸਿਰਫ ਮੈਂ ਇਹੀ ਵੇਖਣ ਆਇਆ ਵਾਂ। ਤੇ
ਪਰ ਇੱਕ ਪ੍ਰੋਟੋਕਾਲ ਹੁੰਦਾ ਸੀਐਮ ਦਾ, ਉਸ ਪ੍ਰੋਟੋਕਾਲ ਦੇ ਅਧੀਨ ਸਿਕਿਉਰਿਟੀ ਜਿਹੜੀਆਂ ਨੇ ਉਹ ਅਲਰਟ ਰਹਿੰਦੀਆਂ ਨੇ, ਉਸ ਦੇ ਚੱਲਦੇ ਹੀ ਹੋ ਸਕਦਾ ਉਹਨਾਂ ਨੂੰ ਇੰਨੀ ਕੁ ਦੂਰੀ ਤੈਅ ਕਰਨੀ ਪਈ ਹੋਵੇ।
ਭਾਜੀ, ਸਿਕਿਉਰਿਟੀ ਤੇ ਜ਼ਿਆਦਾ, ਬਹੁਤ ਜ਼ਿਆਦਾ ਸਿਕਿਉਰਿਟੀ, ਜਿੰਨੀ ਇਹਨਾਂ ਨੇ ਸਿਕਿਉਰਿਟੀ ਲਾਤੀ ਹੈ ਨਾ, ਤੇ ਬਹੁਤ ਜ਼ਿਆਦਾ ਸਿਕਿਉਰਿਟੀ ਗਈ ਸੀ। ਪਰ ਸਿਕਿਉਰਿਟੀ ਜਿਹੜੀ ਜਦੋਂ ਮੁੱਖ ਮੰਤਰੀ ਜਦੋਂ ਤੁਰ ਕੇ ਜਾਂਦਾ ਤੇ ਉਹਨਾਂ ਦੇ ਨਾਲ ਵੀ ਤੇ ਹੋ ਸਕਦੀ ਸੀ ਨਾ। ਜਦੋਂ ਪ੍ਰਾਈਮ ਮਿਨਿਸਟਰ ਜਾਂ ਕੋਈ ਹੋਰ ਮੁੱਖ ਮੰਤਰੀ ਆਉਂਦਾ ਜਾਂ ਕੋਈ ਹੋਰ ਕੋਈ ਡੈਲੀਗੇਟਸ ਆਉਂਦੇ ਆ, ਉਦੋਂ ਵੀ ਤਾਂ ਸਿਕਿਉਰਿਟੀ ਉੱਥੇ ਲੱਗੀ ਹੁੰਦੀ ਹੈ। ਪਰ ਮੈਂ ਸਿਰਫ ਉਹ ਜੋ ਉਹਨਾਂ ਦਾ ਬਿਆਨ ਸੀ ਨਾ ਕਿ ਮੈਂ ਪੈਦਲ ਤੁਰ ਕੇ ਆਵਾਂਗਾ ਨੰਗੀ ਪੈਰੀ, ਮੈਂ ਉਹ ਵੇਖਣ ਆਇਆ ਕਿ ਉਹ ਕਿੱਥੋਂ ਤੱਕ ਤੁਰ ਕੇ ਆਉਂਦੇ। ਆਹ ਵੇਖੋ ਸਾਹਮਣੇ ਆਹ ਗੱਡੀਆਂ ਲੱਗੀਆਂ ਜੀ, ਇੱਥੋਂ ਉਤਰ ਕੇ ਤੇ ਆਹ ਸਾਹਮਣੇ ਗੇਟ ਜੇ, ਮਸਾਂ 20 ਕਦਮ ਵੀ ਨਹੀਂ ਹੋਣੇ ਜੇ।
ਪਰ ਜੋੜਾ ਤਾਂ ਹੁਣ ਵੀ ਉਤਾਰ ਕੇ ਆਏ ਨੇ ਜੀ ਉਹ।
ਜੋੜਾ ਮੈਨੂੰ ਲੱਗਦਾ ਮੁੱਖ ਮੰਤਰੀ ਜੋ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਗੱਡੀ ਵਿੱਚ ਹੀ ਜੋੜਾ ਲਾ ਲਿਆ ਹੋਣਾ, ਉਹ ਗੱਡੀ 'ਚ ਹੀ ਨੰਗੀ ਪੈਰੀ ਤੁਰ ਕੇ ਆਉਂਦੇ ਪਏ ਹੋਣੇ।
ਪਰ ਸਵਾਲ ਇਹ ਵੀ ਸੀ ਕਿ ਅੱਜ ਉਹ ਸੀਐਮ ਦੇ ਤੌਰ ਤੇ ਇੱਥੇ ਪੇਸ਼ ਹੋਣ ਨਹੀਂ ਆਏ, ਅੱਜ ਇੱਕ ਉਹਨਾਂ ਨੂੰ ਤਲਬ ਕੀਤਾ ਗਿਆ। ਤਲਬ ਹੋਣਾ ਕਿ ਉਹਨਾਂ ਨੂੰ ਕਿਸੇ ਚੀਜ਼ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਤਾਂ ਫਿਰ ਉਹਨਾਂ ਨੂੰ ਜਵਾਬਦੇਹੀ ਸੀ, ਤਾਂ ਕੀ ਜਾਪਦਾ ਇੰਨਾ ਤਾਮਝਾਮ ਚਾਹੀਦਾ ਸੀ ਅੱਜ?
ਨਹੀਂ ਭਾਜੀ, ਜੇ ਤੇ ਤਲਬ ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣ ਆਏ ਆ ਤਾਂ ਉਹਨਾਂ ਨੂੰ ਨੰਗੀ ਪੈਰੀ ਤੁਰ ਕੇ ਆਉਣਾ। ਜੋ ਉਹਨਾਂ ਨੇ ਕਿਹਾ ਮੀਡੀਆ ਦੇ ਸਾਰਿਆਂ ਦੇ ਸਾਹਮਣੇ ਕਿ ਮੈਂ ਨੰਗੀ ਪੈਰੀ ਚੱਲ ਕੇ ਆਵਾਂਗਾ, ਤੇ ਉਹਨਾਂ ਨੂੰ ਉਸੇ ਤਰ੍ਹਾਂ ਹੀ ਨਿਮਾਣੇ ਬਣ ਕੇ ਆਉਣਾ ਚਾਹੀਦਾ ਨਾ। ਇਹਦੇ ਸਿਕਿਉਰਿਟੀ ਜਿਸ ਤਰ੍ਹਾਂ ਆਮ ਉਹ ਮੱਥਾ ਟੇਕਣ ਆਉਂਦੇ ਆ, ਉਸ ਤੋਂ ਵੀ ਜ਼ਿਆਦਾ ਸਿਕਿਉਰਿਟੀ ਅੱਜ ਲੱਗੀ ਹੋਈ ਹੈ, ਜਦ ਕਿ ਅੱਜ ਉਹਨਾਂ ਨੂੰ ਨਿਮਾਣੇ ਬਣ ਕੇ ਆਉਣਾ ਚਾਹੀਦਾ ਸੀ। ਇੰਨੀ ਸਿਕਿਉਰਿਟੀ ਨਹੀਂ ਸੀ ਲਗਾਉਣੀ ਚਾਹੀਦੀ। ਚਲੋ ਜੇ ਸਿਕਿਉਰਿਟੀ ਜ਼ਰੂਰੀ ਵੀ ਹੈ ਇਹਨਾਂ ਨਾਲ, ਪਰ ਮੈਂ ਸਿਰਫ ਤੁਹਾਨੂੰ ਦੱਸਿਆ, ਫਿਰ ਉਹੀ ਗੱਲ ਆ ਜਾਂਦੀ ਨਾ ਕਿ ਮੈਂ ਇਹੀ ਵੇਖਣਾ ਹੈ ਕਿ ਉਹ ਤੁਰ ਕੇ ਕਿੱਥੋਂ ਨੰਗੀ ਪੈਰੀ ਆ ਰਹੇ ਆ ਬਸ।
ਪਰ ਬਹੁਤ ਸਾਰੇ ਵਧੀਆ ਮੁੱਦੇ ਵੀ ਨੇ ਜਿਨ੍ਹਾਂ ਦਾ ਉਹਨਾਂ ਨੇ ਜਵਾਬ ਦਿੱਤਾ ਹੈ, ਜਿਵੇਂ 328 ਸਰੂਪ ਸੀ ਲਾਪਤਾ ਹੋਏ, ਉਹਨਾਂ ਦੇ ਵਿੱਚੋਂ 328 ਸਰੂਪਾਂ ਦੇ ਵਿੱਚੋਂ ਥੋੜੇ ਸਰੂਪ ਜਿਹੜੇ ਨੇ ਪਾਵਨ ਸਰੂਪ, ਉਹਨਾਂ ਦਾ ਜਿਹੜਾ ਪਤਾ ਵੀ ਚੱਲਿਆ ਹੋਇਆ। ਇਸ ਤਰ੍ਹਾਂ ਦੇ ਬਹੁਤ ਸਾਰੇ ਮੁੱਦੇ ਨੇ ਜਿਹੜੇ ਸੀਐਮ ਨੇ ਹੱਲ ਵੀ ਕੀਤੇ ਨੇ।
ਵੇਖੋ ਜੀ, ਜਿਹੜਾ ਇਹ ਮੁੱਦੇ ਹੈਗੇ ਨਾ, ਇਹਨਾਂ ਦਾ ਜਿਹੜਾ ਸਮਾਧਾਨ, ਜੋ ਇਹਨਾਂ ਦਾ ਹੱਲ ਹੈਗਾ ਨਾ, ਉਹ ਜਲਦੀ ਤੋਂ ਜਲਦੀ ਹੋਣਾ ਚਾਹੀਦਾ। ਪਰ ਪਤਾ ਨਹੀਂ ਕਿਉਂ ਇਹ ਮੁੱਦੇ ਨੂੰ ਲਟਕਾ ਕਿਉਂ ਰਹੇ ਨੇ ਕਿੰਨੀ ਦੇਰ, ਮਤਲਬ ਕੋਈ ਬਹੁਤ ਜ਼ਿਆਦਾ ਟਾਈਮ ਪਾ ਰਹੇ। ਇੰਨਾ ਟਾਈਮ ਨਹੀਂ ਪਾਉਣਾ ਚਾਹੀਦਾ, ਇਹ ਬਹੁਤ ਜ਼ਿਆਦਾ ਟਾਈਮ ਪਾਤਾ ਇਹਨਾਂ ਨੂੰ। ਤੇ ਜਿਹੜੇ ਦੋਸ਼ੀ ਹੈਗੇ ਉਹ ਮੈਨੂੰ ਲੱਗਦਾ ਉਹਦੇ ਕਈ ਦੇ ਵਿਚਾਰੇ ਚਲੇ ਵੀ ਜਾਣਗੇ ਦੁਨੀਆ ਛੱਡ ਕੇ। ਹਾਂਜੀ, ਮੁੜ ਕੇ ਕਿਹਨੂੰ ਸਜ਼ਾ ਦੇਣਗੇ? ਹਾਂਜੀ।
ਪਰ ਕੀ ਲੱਗਦਾ ਕਿ ਚੋਣ ਅੜਚਨ ਕੌਣ ਪਾ ਰਿਹਾ, ਐਸਜੀਪੀਸੀ ਪਾ ਰਹੀ ਹੈ ਜਾਂ ਸਰਕਾਰਾਂ ਪਾ ਰਹੀਆਂ ਨੇ?
ਭਾਜੀ ਦੇਖੋ, ਹੁਣ ਜਿਹੜੇ ਸਿਆਸੀ ਜਿਹੜੇ ਲੋਕ ਹੁੰਦੇ ਨਾ, ਇਹਨਾਂ ਦੀ ਉੱਪਰ ਆਪਸ ਦੇ ਵਿੱਚ ਗੱਠ ਜੋੜ ਹੁੰਦਾ। ਇਹ ਆਮ ਜਿਹੜੀ ਪਬਲਿਕ ਹੈਗੀ, ਆਮ ਜੋ ਜਨਤਾ ਹੈਗੀ ਹੈ, ਜਿਵੇਂ ਕਹਿ ਲਓ ਜਿਵੇਂ ਅਸੀਂ ਹੈਗੇ ਆ, ਸਾਡੇ ਜਿਹੜੇ ਹੈਗੇ ਨਾ ਸਾਡੇ ਲੈਵਲ ਤੋਂ ਉੱਪਰ ਦੀ ਗੱਲਾਂ, ਅਸੀਂ ਨਹੀਂ ਸਮਝ ਸਕਦੇ ਇਹਨਾਂ ਦੇ ਸਿਆਸੀ ਦਾ ਗੱਠਜੋੜ ਕਿ ਕੀ ਇਹ ਚਾਹੁੰਦੇ, ਅੰਦਰ ਇਹਨਾਂ ਦੇ ਕੀ ਹੈ ਤੇ ਬਾਹਰ ਇਹ ਕੀ ਬਿਆਨ ਦਿੰਦੇ ਨੇ।
ਮਤਲਬ ਤੁਸੀਂ ਜੋ ਸੋਚਿਆ ਸੀ ਕਿ ਜਿਵੇਂ ਸੀਐਮ ਦਾ ਬਿਆਨ ਸੀ, ਭਗਵੰਤ ਮਾਨ ਦਾ ਬਿਆਨ ਸੀ ਕਿ ਉਹ ਪੈਰਾਂ ਦੇ ਵਿੱਚ ਜੋੜੇ ਨਹੀਂ ਪਾਉਣਗੇ, ਉੱਥੋਂ ਵਿਰਾਸਤੀ ਮਾਰਗ ਤੋਂ ਹੀ ਪੈਦਲ ਆਉਣਗੇ, ਉਸ ਤਰ੍ਹਾਂ ਤਲਬ ਹੋਣਾ ਚਾਹੀਦਾ ਸੀ ਉਹਨਾਂ ਨੂੰ?
ਮੈਂ ਕਿਹਾ ਚਾਹੇ ਜਿੱਥੇ ਉਹ ਮਲਕਾ ਦਾ ਬੁੱਤ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਲੱਗਿਆ ਹੋਇਆ, ਜੇ ਉੱਥੋਂ ਵੀ ਕਿਤੇ ਪੈਦਲ ਆ ਜਾਂਦੇ ਨਾ, ਤਾਂ ਵੀ ਮੈਂ ਕਹਿਣਾ ਸੀ ਕਿ ਨੰਗੀ ਪੈਰੀ ਪੈਦਲ ਮੁੱਖ ਮੰਤਰੀ ਜੀ ਪਹੁੰਚੇ ਆ। ਇੱਥੇ ਦੇ ਆ ਕੇ ਇਸ ਤੋਂ ਦੇ ਪਿੱਛੇ ਜਿਹੜੇ ਸੰਗਤ ਆਂਦੀ ਹੈ, ਉਹ ਜੋੜੇ ਲਾਹੁੰਦੀ ਹੈ ਆਪਣੇ ਪਾਰਕਿੰਗ ਦੇ ਵਿੱਚ ਫੁਹਾਰੇ ਵਾਲੇ ਚੌਂਕ ਦੇ ਕੋਲ। ਹਾਂਜੀ, ਉਹ ਕਿੰਨੀ ਦੂਰ ਜੋੜਾ ਘਰ ਬਣਿਆ ਆ ਤੇ ਉਹ ਬਿਲਕੁਲ ਸਾਹਮਣੇ ਉਤਰਦੇ ਪਏ ਨੇ। ਬਸ ਮੈਂ ਇਹੀ ਵੇਖਣ ਆਇਆ ਸੀ।
ਮਤਲਬ ਜਿਵੇਂ ਆ ਪਹਿਲਾਂ ਆਉਂਦੇ ਸੀ, ਉਸ ਤਰ੍ਹਾਂ ਹੀ ਉਹੀ ਹਾਲਾਤਾਂ ਦੇ ਵਿੱਚ ਅੱਜ ਵੀ ਪਹੁੰਚੇ ਨੇ, ਆਪਣੇ ਤਾਮਜਾਮ ਦੇ ਨਾਲ ਹੀ ਪਹੁੰਚੇ ਨੇ, ਸਿਕਿਉਰਿਟੀ ਦੇ ਨਾਲ ਹੀ ਪਹੁੰਚੇ ਨੇ।
ਬਿਲਕੁਲ ਬਿਲਕੁਲ, ਐਜ਼ it ਜਿਸ ਤਰ੍ਹਾਂ ਉਹ ਪਹਿਲਾਂ ਆਉਂਦੇ ਨੇ, ਜਿੱਥੇ ਗੱਡੀਆਂ ਉਹਨਾਂ ਦੀਆਂ ਲੱਗਦੀਆਂ ਰਹੀਆਂ, ਅੱਜ ਵੀ ਉੱਥੇ ਹੀ ਉਤਰੇ ਗੱਡੀ 'ਚੋਂ ਆਣ ਕੇ।
ਕੀ ਚਾਹੀਦਾ ਕੀ ਸੀ ਵੈਸੇ?
ਚਾਹੀਦਾ ਤੇ ਇਹਦੇ ਵਿੱਚ ਘੱਟੋ ਘੱਟ 2 ਕਿਲੋਮੀਟਰ, 3 ਕਿਲੋਮੀਟਰ ਨਹੀਂ, ਜਿੱਥੇ ਉਹ ਸਰਕਟ ਹਾਊਸ ਮੇਰੇ ਹਿਸਾਬ ਨਾਲ ਜਿੱਥੇ ਆਏ ਆ, ਮੈਂ ਖਬਰ ਸੁਣੀ ਸੀ ਕਿ ਸਰਕਟ ਹਾਊਸ ਪਹੁੰਚ ਚੁੱਕੇ ਆ, ਚਾਹੇ ਉੱਥੋਂ ਪੈਦਲ ਆ ਜਾਂਦੇ, ਨਹੀਂ ਆਣਾ ਫੁਹਾਰੇ ਵਾਲੇ ਚੌਂਕ ਤੋਂ ਇੱਕ ਅੱਧਾ ਕਿਲੋਮੀਟਰ ਤੋਂ ਹੀ ਨੰਗੀ ਪੈਰੀ ਆ ਜਾਂਦੇ। ਲੋਕਾਂ ਨੂੰ ਵੀ ਵੇਖਣ ਵਾਲਿਆਂ ਨੂੰ ਹੋਣਾ ਸੀ ਕਿ ਨੰਗੀ ਪੈਰੀ ਉਹ ਪਹੁੰਚੇ ਆ। ਇਹਦੇ 'ਚ ਬਿਲਕੁਲ ਗੇਟ ਦੇ ਅੱਗੇ ਆ ਕੇ ਉਤਰਿਆ ਹਰਿਮੰਦਰ ਸਾਹਿਬ ਦੇ। ਇੱਥੋਂ ਤੇ ਭਾਈ, ਇੱਥੋਂ ਤੇ ਜੁੱਤੀ ਤੇ ਉਤਾਰ ਕੇ ਹੀ ਜਾਣਾ ਪੈਣਾ ਅੱਗੇ।
ਜੀ, ਜਿਹੜੀ ਸਿਕਿਉਰਿਟੀ ਹੈ, ਜਿਹੜੀ ਆਪਣੇ ਪੁਲਿਸ ਲਾਈ ਹੈ, ਉਹ ਸਿਵਲ ਦੇ ਵਿੱਚ ਵੀ ਲਾਤੀ ਅੱਜ ਕਿ ਸਿਵਲ ਡਰੈਸ ਦੇ ਵਿੱਚ ਵੀ ਬਹੁਤ ਸਾਰੀ ਪੁਲਿਸ ਇੱਥੇ ਤੈਨਾਤ ਹੈ।
ਬਹੁਤ ਜ਼ਿਆਦਾ। ਦੇਖੋ ਜੀ, ਇਹ ਪ੍ਰਸ਼ਾਸਨ ਦਾ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੋਏਗੀ ਤਾਂ ਕਰਕੇ ਲਾਈ ਹੋਏਗੀ, ਪਰ ਜਿਹੜੀ ਫੋਰਸ ਸੀਗੀ ਨਾ, ਬਹੁਤ ਜ਼ਿਆਦਾ ਲਗਾਈ ਗਈ ਹੈ। ਚਲੋ ਕੋਈ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਸ੍ਰੀ ਦਰਬਾਰ ਸਾਹਿਬ ਦੀਆਂ, ਜਿੱਥੇ ਅੱਜ ਸੀਐਮ ਭਗਵੰਤ ਮਾਨ ਜਿਹੜੇ ਨੇ ਜਥੇਦਾਰ ਸਾਹਿਬ ਵੱਲੋਂ ਜਿਹੜਾ ਤਲਬ ਕੀਤਾ ਜਾਂਦਾ ਹੈ ਉਹਨਾਂ ਨੂੰ ਸਪਸ਼ਟੀਕਰਨ ਦੇਣ ਵਾਸਤੇ। ਉੱਥੇ ਹੀ ਸਪਸ਼ਟੀਕਰਨ ਦੇਣ ਲਈ ਸੀਐਮ ਭਗਵੰਤ ਮਾਨ ਪਹੁੰਚੇ ਜ਼ਰੂਰ ਨੇ, ਪਰ ਆਪਣੀ ਪ੍ਰੋਟੋਕੋਲ ਦੇ ਚੱਲਦਿਆਂ ਸਿਕਿਉਰਿਟੀ ਦੇ ਨਾਲ ਪਹੁੰਚੇ ਨੇ। ਅਤੇ ਜਿਵੇਂ ਕਿ ਵੀਰ ਸਾਡੇ ਨਾਲ ਮਿਲਿਆ ਸੀ, ਉਹਨਾਂ ਨੇ ਇਹੀ ਕਿਹਾ ਸੀ ਕਿ ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਸੀਐਮ ਭਗਵੰਤ ਮਾਨ ਅੱਜ ਜਿਹੜੇ ਨੇ ਸਪਸ਼ਟੀਕਰਨ ਦੇਣ ਲਈ ਪਹੁੰਚੇ ਹੋਏ ਨੇ, ਜਿਵੇਂ ਉਹਨਾਂ ਦਾ ਬਿਆਨ ਸੀ ਸੀਐਮ ਭਗਵੰਤ ਮਾਨ ਦਾ ਕਿ ਉਹ ਜਿਹੜੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਪੈਦਲ ਚੱਲਦਿਆਂ ਹੋਇਆ ਨੰਗੇ ਪੈਰੀ ਜਿਹੜੇ ਨੇ ਨਤਮਸਤਕ ਹੋਣਗੇ ਅਤੇ ਅਕਾਲ ਤਖਤ ਸਾਹਿਬ ਤੇ ਆਪਣਾ ਸਪਸ਼ਟੀਕਰਨ ਦੇਣਗੇ। ਪਰ ਇਸ ਵੀਰ ਨੇ ਜ਼ਰੂਰ ਇਹ ਜ਼ਾਹਿਰ ਕੀਤਾ ਕਿ ਜੋ ਉਹਨਾਂ ਨੇ ਸੋਚਿਆ ਸੀ ਕਿ ਭਗਵੰਤ ਮਾਨ ਜਿਹੜੇ ਨੇ ਨੰਗੇ ਪੈਰੀ ਪਹੁੰਚਣਗੇ, ਉਹ ਉਸ ਹਾਲਾਤ ਦੇ ਵਿੱਚ ਨਹੀਂ ਪਹੁੰਚੇ। ਪਹਿਲਾਂ ਦੇ ਤਰ੍ਹਾਂ ਹੀ ਉਹ ਆਪਣੀ ਸਿਕਿਉਰਿਟੀ ਦੇ ਨਾਲ ਇੱਥੇ ਥੋੜੀ ਦੂਰੀ ਤੇ ਜਿਹੜੀਆਂ ਗੱਡੀਆਂ ਲਾਉਣ ਤੋਂ ਬਾਅਦ ਇੱਥੇ ਨਤਮਸਤਕ ਹੋਣ ਲਈ ਦਰਸ਼ਨੀ ਡਿਉਰੀ ਦੇ ਚੱਲ ਅੰਦਰ ਜਿਹੜੇ ਨੇ ਇਸ ਵੇਲੇ ਦਰਬਾਰ ਸਾਹਿਬ ਦੇ ਮੱਥਾ ਟੇਕਣ ਲਈ ਪਹੁੰਚੇ ਹੋਏ ਨੇ। ਉਸ ਤੋਂ ਬਾਅਦ ਆਪਣਾ ਸਪਸ਼ਟੀਕਰਨ ਦੇਣਗੇ। ਪਰ ਹੁਣ ਦੇਖਣਾ ਇਹ ਵੀ ਹੋਏਗਾ ਕਿ ਸੀਐਮ ਭਗਵੰਤ ਮਾਨ ਨੇ ਜਦੋਂ ਸਪਸ਼ਟੀਕਰਨ ਦਿੰਦੇ ਨੇ ਤਾਂ ਕਿਹੜੇ ਸਵਾਲਾਂ ਦੇ ਜਵਾਬ ਦਿੰਦੇ ਨੇ ਅਤੇ ਉਹਨਾਂ ਦੀ ਜਿਹੜੀ ਲਾਈਵ ਕਵਰੇਜ ਵਾਸਤੇ ਉਹਨਾਂ ਦਾ ਜਿਹੜਾ ਇੱਕ ਬਿਆਨ ਸੀ ਉਹ ਹੋ ਪਾਉਂਦੀ ਹੈ ਜਾਂ ਨਹੀਂ ਹੋ ਪਾਉਂਦੀ, ਇਹ ਫਿਲਹਾਲ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜਲਾਲੀ, ਅੰਮ੍ਰਿਤਸਰ। ਅੱਜ ਪੰਜਾਬ ਵਾਸਤੇ ਵੱਡਾ ਦਿਨ ਹੈ, ਕਿਉਂਕਿ ਪੰਜਾਬ ਦੇ ਸੀਐਮ ਜਿਹੜੇ ਭਗਵੰਤ ਮਾਨ ਨੇ ਉਹ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਜਿਹੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਜਾ ਰਹੇ ਨੇ ਅਤੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਨੇ ਜਿਹੜੇ ਉਹਨਾਂ ਵੱਲੋਂ ਦਿੱਤੇ ਜਾਣੇ ਨੇ। ਜਥੇਦਾਰ ਸਾਹਿਬ ਵੱਲੋਂ ਜਿਹੜਾ ਹੈ ਉਹਨਾਂ ਨੂੰ ਤਲਬ ਕੀਤਾ ਗਿਆ ਸੀ ਕਿ ਉਹ ਆਪਣੇ ਜਿਹੜੇ ਨੇ ਜਿਹੜੇ ਬਿਆਨਬਾਜ਼ੀ ਦੇ ਚੱਲਦਿਆਂ ਜਾਂ ਉਹਨਾਂ ਦੀਆਂ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਸੀ, ਉਹਨਾਂ ਦੇ ਚੱਲਦਿਆਂ ਉਹਨਾਂ ਨੂੰ ਅੱਜ ਤਲਬ ਕੀਤਾ ਹੈ ਤੇ ਉਹਨਾਂ ਦੇ ਜਵਾਬ ਲੈਣ ਵਾਸਤੇ ਜਿਹੜੇ ਨੇ ਜ਼ਰੂਰ ਇੱਥੇ ਤਲਬ ਕੀਤਾ ਹੈ। ਪਰ ਥੋੜੀ ਦੇਰ ਤਾਈਂ ਜਿਹੜੇ ਸੀਐਮ ਭਗਵੰਤ ਮਾਨ ਨੇ ਉਹ ਇੱਥੇ ਆਪਣਾ ਸਪਸ਼ਟੀਕਰਨ ਦੇਣ ਲਈ ਪਹੁੰਚ ਰਹੇ ਨੇ। ਤਾਂ ਦੱਸਣਾ ਚਾਹੁੰਦੇ ਹਾਂ ਕਿ ਜਥੇਦਾਰ ਨੇ ਪਹਿਲਾਂ ਦੁਪਹਿਰ 4:30 ਵਜੇ ਦਾ ਟਾਈਮ ਜਿਹੜਾ ਨਿਰਧਾਰਤ ਕੀਤਾ ਸੀ, ਜਿਸ ਤੋਂ ਚੱਲਦਿਆਂ ਟਾਈਮ ਦੀ ਦੁਬਿਧਾ ਜ਼ਰੂਰ ਬਣੀ ਹੋਈ ਹੈ ਕਿ ਸੀਐਮ ਜਿਹੜੇ ਨੇ 11, 11:30 ਵਜੇ ਪਹੁੰਚ ਰਹੇ ਨੇ ਜਾਂ 4:30 ਵਜੇ ਪਹੁੰਚ ਰਹੇ ਨੇ। ਪਰ ਫਿਲਹਾਲ ਜੋ ਵੀ ਇਹ ਤਸਵੀਰਾਂ ਤੁਹਾਨੂੰ ਸ੍ਰੀ ਦਰਬਾਰ ਸਾਹਿਬ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਪੰਜਾਬ ਦੇ ਸੀਐਮ ਜਿਹੜੇ ਭਗਵੰਤ ਮਾਨ ਨੇ, ਉਹ ਆਪਣਾ ਸਪਸ਼ਟੀਕਰਨ ਦੇਣ ਲਈ ਪਹੁੰਚ ਰਹੇ ਨੇ। ਬਹੁਤ ਸਾਰੇ ਸਵਾਲਾਂ ਦੇ ਜਵਾਬ ਨੇ ਜਿਹੜੇ ਜਥੇਦਾਰ ਸਾਹਿਬ ਵੱਲੋਂ ਲਏ ਜਾਣੇ ਨੇ, ਕਿਉਂਕਿ ਜਥੇਦਾਰ ਸਾਹਿਬ ਵੱਲੋਂ ਜਿਹੜੇ ਸਵਾਲਾਂ ਦੇ ਜਵਾਬ ਨੇ ਉਹ ਲਏ ਜਾਣੇ ਨੇ। ਉੱਥੇ ਹੀ ਮੈਂ ਦੱਸ ਦਿੰਦਾ ਕਿ ਜਿਹੜੀ ਪੁਲਿਸ ਫੋਰਸ ਹੈ, ਉਹ ਵੀ ਵੱਡੀ ਤਾਦਾਦ ਦੇ ਵਿੱਚ ਇੱਥੇ ਤੈਨਾਤ ਹੈ। ਪੁਲਿਸ ਫੋਰਸ ਵੱਲੋਂ ਜਿਹੜੇ ਨੇ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ, ਕਿਉਂਕਿ ਸੀਐਮ ਦਾ ਬਿਆਨ ਆਇਆ ਸੀ ਕਿ ਉਹ ਜਿਹੜੇ ਨੇ ਸੀਐਮ ਦੇ ਤੌਰ ਤੇ ਨਹੀਂ, ਇੱਕ ਨਿਮਾਣੇ ਸਿੱਖ ਦੇ ਤੌਰ ਤੇ ਜਿਹੜੇ ਨੇ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਪਹੁੰਚਣਗੇ। ਅਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਉਹ ਜਿਹੜੇ ਨੇ ਇੱਕ ਅਹੁਦੇ ਤੇ ਬਿਰਾਜਮਾਨ ਜ਼ਰੂਰ ਨੇ, ਪਰ ਜਦੋਂ ਸੀਐਮ ਨੂੰ ਤਲਬ ਕੀਤਾ ਜਾਂਦਾ ਹੈ ਤਾਂ ਉਹ ਜ਼ਰੂਰ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਪਹੁੰਚਣਗੇ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਅੱਜ ਪੁਲਿਸ ਫੋਰਸ ਜਿਹੜੀ ਹੈ ਵੱਡੀ ਤਾਦਾਦ ਦੇ ਵਿੱਚ ਇੱਥੇ ਤੈਨਾਤ ਹੈ। ਸਿਵਲ ਡਰੈਸ ਦੇ ਵਿੱਚ ਵੀ ਪੁਲਿਸ ਫੋਰਸ ਪਹੁੰਚੀ ਹੋਈ ਹੈ ਤੇ ਜਿਹੜੀ ਹੈ ਯੂਨੀਫਾਰਮ ਪਾ ਕੇ ਵੀ ਇੱਥੇ ਫੋਰਸ ਜਿਹੜੀ ਹੈ ਤੈਨਾਤ ਹੈ। ਤਾਂ ਚਿੱਟੀ ਪਜਾਮੇ ਕਮੀਜ਼ ਪਾਏ ਹੋਏ ਨੇ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਵੱਡੀ ਫੋਰਸ ਹੈ ਉਹ ਤੈਨਾਤ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ। ਤਾਂ ਥੋੜੀ ਦੇਰ ਬਾਅਦ ਜਿਹੜਾ ਹੈ ਥੋੜੀ ਦੇਰ ਤੱਕ ਜਿਹੜੇ ਨੇ ਸੀਐਮ ਇੱਥੇ ਪਹੁੰਚਣ ਦੀ ਜਿਹੜੀ ਹੈ ਸੰਭਾਵਨਾ ਜਤਾਈਆਂ ਜਾ ਰਹੀਆਂ ਨੇ। ਸਵੇਰ ਤੋਂ ਹੀ ਜਿਹੜਾ ਹੈ ਇੱਥੇ ਜ਼ਰੂਰ ਅੱਜ ਮਾਹੌਲ ਬਣਿਆ ਹੋਇਆ ਕਿ ਸੀਐਮ ਜਦੋਂ ਪਹੁੰਚਣਗੇ ਤਾਂ ਉਹਨਾਂ ਦਾ ਜਿਹੜਾ ਸਮਾਂ ਜਿਹੜਾ ਹੈ ਉਹ ਜਿਹੜਾ ਜ਼ਰੂਰ ਦੁਬਿਧਾ ਬਣੀ ਹੋਈ ਹੈ ਕਿ ਸੀਐਮ 4:30 ਵਜੇ ਪਹੁੰਚ ਰਹੇ ਨੇ, ਕਿਉਂਕਿ ਜਥੇਦਾਰ ਦਾ ਜਿਹੜਾ ਇੱਕ ਬਿਆਨ ਆਉਂਦਾ ਹੈ, ਜਥੇਦਾਰ ਸਾਹਿਬ ਦਾ ਬਿਆਨ ਆਇਆ ਸੀ ਕਿ ਸੀਐਮ ਦੇ ਰੁਝੇਵਿਆਂ ਦੇ ਚੱਲਦੇ ਜਿਹੜਾ ਹੈ 4:30 ਦਾ ਸਮਾਂ ਜਿਹੜਾ ਨਿਰਧਾਰਤ ਹੈ। ਤਾਂ ਉਸ ਤੋਂ ਬਾਅਦ ਹੀ ਸੀਐਮ ਦੀ ਇੱਕ ਪੋਸਟ ਵਾਇਰਲ ਹੁੰਦੀ ਹੈ, ਪੋਸਟ ਦੁਆਰਾ ਬਿਆਨ ਦਿੱਤਾ ਜਾਂਦਾ ਹੈ ਕਿ ਸੀਐਮ ਦਾ ਬਿਆਨ ਸੀ ਕਿ ਉਹਨਾਂ ਦਾ ਅੱਜ ਦਾ ਦਿਨ ਜਿਹੜਾ ਹੈ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਅਤੇ ਉਹ ਸਾਰਾ ਦਿਨ ਹੀ ਜਦੋਂ ਚਾਹੇ ਤਾਂ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਜ਼ਰੂਰ ਇੱਥੇ ਹਾਜ਼ਰ ਰਹਿਣਗੇ। ਪਰ ਫਿਲਹਾਲ ਜੋ ਦੁਵਿਧਾ ਬਣੀ ਹੋਈ ਹੈ ਕਿ ਸੀਐਮ 4:30 ਪਹੁੰਚ ਰਹੇ ਨੇ ਜਾਂ 4 ਵਜੇ, 11 ਵਜੇ ਪਹੁੰਚ ਰਹੇ ਨੇ ਜਾਂ 12 ਵਜੇ ਪਹੁੰਚ ਰਹੇ ਨੇ, ਇਹ ਸਮੇਂ ਦੀ ਦੁਵਿਧਾ ਜ਼ਰੂਰ ਬਣੀ ਹੋਈ ਹੈ। ਉੱਥੇ ਸੀਐਮ ਦਾ ਬਿਆਨ ਆਇਆ ਸੀ ਕਿ ਉਹਨਾਂ ਵੱਲੋਂ ਜਿਹੜਾ ਸਪਸ਼ਟੀਕਰਨ ਜਦੋਂ ਦਿੱਤਾ ਜਾਣਾ ਹੈ ਤਾਂ ਉਸ ਦੀ ਲਾਈਵ ਕਵਰੇਜ ਜਿਹੜੀ ਹੈ ਹੋਣੀ ਚਾਹੀਦੀ ਹੈ, ਕਿਉਂਕਿ ਦੇਸ਼ ਦੁਨੀਆ ਦੇ ਵਿੱਚ ਜਿਹੜੀ ਸੰਗਤ ਵਸਦੀ ਹੈ ਉਹਨਾਂ ਵੱਲੋਂ ਵੀ ਉਹਨਾਂ ਨੂੰ ਬਹੁਤ ਸਾਰੇ ਜਵਾਬ ਦੇਣੇ ਪੈ ਰਹੇ ਸੀ ਕਿ ਉਹਨਾਂ ਦਾ ਇਹ ਵੀ ਸੀ ਕਿ ਉਹਨਾਂ ਨੂੰ ਵੀ ਸਪਸ਼ਟੀਕਰਨ ਚਾਹੀਦਾ ਕਿ ਲਾਈਵ ਜਿਹੜਾ ਹੈ ਚੱਲਣਾ ਚਾਹੀਦਾ ਸਾਰਾ ਜਦੋਂ ਸਪਸ਼ਟੀਕਰਨ ਦਿੱਤਾ ਜਾਵੇ। ਫਿਲਹਾਲ ਲਾਈਵ ਚੱਲਦਾ ਹੈ ਜਾਂ ਨਹੀਂ ਚੱਲਦਾ, ਇਹ ਵੀ ਇਹ 'ਚ ਜਿਹੜਾ ਹੈ ਜ਼ਰੂਰ ਦੁਬਿਧਾ ਬਣੀ ਹੋਈ ਹੈ ਕਿ ਲਾਈਵ ਚਲਾਇਆ ਜਾਏਗਾ ਜਾਂ ਨਹੀਂ ਚਲਾਇਆ ਜਾਏਗਾ। ਫਿਲਹਾਲ ਜਿਹੜੇ ਇੱਥੇ ਸੀਐਮ ਨੂੰ ਜਿਹੜਾ ਤਲਬ ਕੀਤਾ ਗਿਆ ਹੈ, ਦੱਸ ਦਈਏ ਇਸ ਤੋਂ ਪਹਿਲਾਂ ਵੀ ਜਿਹੜੇ ਨੇ ਬਹੁਤ ਸਾਰੇ ਸੀਐਮ ਨੇ ਜਿਹੜਾ ਨੂੰ ਤਲਬ ਕੀਤਾ ਜਾਂਦਾ ਰਿਹਾ ਹੈ, ਪਰ ਮੌਜੂਦਾ ਸੀਐਮ ਜਿਹੜੇ ਭਗਵੰਤ ਮਾਨ ਨੇ ਉਹਨਾਂ ਦੀ ਬਿਆਨਬਾਜ਼ੀ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਰਹਿੰਦੀ ਹੈ। ਉਹ ਆਪਣੀ ਬਿਆਨਬਾਜ਼ੀ ਦੇ ਚੱਲਦੇ ਹੀ ਚਰਚਾ ਦਾ ਵਿੱਚ ਰਹਿੰਦੇ ਨੇ। ਤਾਂ ਬਹੁਤ ਸਾਰੀਆਂ ਬਿਆਨਬਾਜ਼ੀਆਂ ਨੇ ਜਿਹੜੀਆਂ ਨੇ ਸਿੱਖਾਂ ਦੇ ਉਲਟ ਵੀ ਦਿੱਤੀਆਂ ਗਈਆਂ ਸੀ, ਜਿਸ ਨੂੰ ਲੈ ਕੇ ਜਿਹੜਾ ਜਥੇਦਾਰ ਵੱਲੋਂ ਜਿਹੜਾ ਹੈ ਜ਼ਰੂਰ ਨੋਟਿਸ ਲਿਆ ਗਿਆ ਸੀ, ਜਿਸ ਦੇ ਚੱਲਦਿਆਂ ਹੁਣ ਜਿਹੜਾ ਤਲਬ ਕੀਤਾ ਗਿਆ ਸੀ। ਅੱਜ ਦਾ ਦਿਨ ਨਿਰਧਾਰਤ ਸੀ ਕਿ ਅੱਜ ਸੀਐਮ ਜਿਹੜੇ ਨੇ ਇੱਥੇ ਆਪਣਾ ਸਪਸ਼ਟੀਕਰਨ ਦੇਣਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਦੀਆਂ, ਜਿੱਥੇ ਸੀਐਮ ਸਾਹਿਬ ਵੱਲੋਂ ਪਹਿਲਾਂ ਨਤਮਸਤਕ ਹੋਇਆ ਜਾਏਗਾ, ਉਸ ਤੋਂ ਬਾਅਦ ਆਪਣਾ ਸਪਸ਼ਟੀਕਰਨ ਦਿੱਤਾ ਜਾਏਗਾ। ਤਾਂ ਬਹੁਤ ਸਾਰੇ ਸਵਾਲ ਦੇ ਜਵਾਬ ਨੇ ਜਿਹੜੇ ਉਹ ਲਏ ਜਾਣਗੇ ਜਥੇਦਾਰ ਸਾਹਿਬ ਵੱਲੋਂ। ਤਾਂ ਸਵੇਰ ਤੋਂ ਹੀ ਜਿਹੜਾ ਹੈ ਹਲਚਲ ਤੇਜ਼ ਹੈ ਇੱਥੇ, ਜਿਹੜੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ।
ਤਾਂ ਇਹ ਚੌਥੇ ਸੀਐਮ ਨੇ ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੈ ਤਲਬ ਕੀਤਾ ਗਿਆ। ਇਸ ਤੋਂ ਪਹਿਲਾਂ ਹੋਰ ਵੀ ਤਿੰਨ ਸੀਐਮ ਸੀ ਜਿਨ੍ਹਾਂ ਨੂੰ ਤਲਬ ਕੀਤਾ ਜਾਂਦਾ ਰਿਹਾ ਤੇ ਉਹ ਆਪਣਾ ਨਿਮਾਣੇ ਸਿੱਖ ਦੇ ਤੌਰ ਤੇ ਜਿਹੜਾ ਆਪਣੀ ਹਾਜ਼ਰੀ ਦਿੰਦੇ ਰਹੇ ਨੇ, ਆਪਣਾ ਸਪਸ਼ਟੀਕਰਨ ਦਿੰਦੇ ਰਹੇ ਨੇ। ਤਾਂ ਹੁਣ ਇਸੇ ਦੇ ਚੱਲਦੇ ਜਿਹੜੇ ਅੱਜ ਜਿਹੜੇ ਜਥੇਦਾਰ ਸਾਹਿਬ ਵੱਲੋਂ ਜਿਹੜਾ ਹੈ ਸੀਐਮ ਨੂੰ ਤਲਬ ਕੀਤਾ ਹੈ, ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਚੱਲਦਿਆਂ ਹੀ ਉਹ ਵੀਡੀਓ ਜਿਹੜੀ ਹੈ ਸਿੱਖ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਹੈ ਅਤੇ ਉਸ ਦਾ ਨੋਟਿਸ ਲੈਂਦਿਆਂ ਜਿਹੜਾ ਜਥੇਦਾਰ ਸਾਹਿਬ ਵੱਲੋਂ ਜਿਹੜਾ ਸੀਐਮ ਨੂੰ ਅੱਜ ਇੱਥੇ ਪੇਸ਼ ਹੋਣ ਲਈ ਬੁਲਾਇਆ ਜਾਂਦਾ ਹੈ। ਹੋਰ ਵੀ ਜਿਹੜੀ ਬਿਆਨਬਾਜ਼ੀਆਂ ਦੇ ਚੱਲਦਿਆਂ ਸੀਐਮ ਨੂੰ ਇੱਥੇ ਜਿਹੜਾ ਪੇਸ਼ ਹੋਣ ਲਈ ਬੁਲਾਇਆ ਜਾ ਰਿਹਾ। ਤਾਂ ਇਹ ਦੁਵਿਧਾ ਜ਼ਰੂਰ ਬਣੀ ਹੋਈ ਹੈ ਕਿ ਸੀਐਮ ਜਿਹੜੇ ਨੇ 4:30 ਵਜੇ ਪਹੁੰਚ ਰਹੇ ਨੇ ਜਾਂ 11 ਵਜੇ ਪਹੁੰਚ ਰਹੇ ਨੇ, ਇਹ ਸਮੇਂ ਦੀ ਦੁਵਿਧਾ ਜ਼ਰੂਰ ਬਣੀ ਹੋਈ ਹੈ। ਪਰ ਸੀਐਮ ਜਿਹੜੇ ਨੇ ਉਹਨਾਂ ਦਾ ਇੱਕ ਬਿਆਨ ਹੈ ਕਿ ਉਹ ਨਿਮਾਣੇ ਸਿੱਖ ਦੇ ਤੌਰ ਤੇ ਜਿਹੜੇ ਨੇ ਆਪਣਾ ਸਪਸ਼ਟੀਕਰਨ ਦੇਣ ਲਈ ਅੱਜ ਜਥੇਦਾਰ ਦੇ ਸਮਕਸ਼ ਪੇਸ਼ ਹੋਣਗੇ ਅਤੇ ਆਪਣਾ ਸਪਸ਼ਟੀਕਰਨ ਦੇਣਗੇ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ। ਅੱਜ ਪੂਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਨੇ, ਕਿਉਂਕਿ ਅੱਜ ਪੰਜਾਬ ਦੇ ਸੀਐਮ ਜਿਹੜੇ ਭਗਵੰਤ ਮਾਨ ਨੇ ਉਹ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਜਿਹੜੇ ਨੇ ਇੱਥੇ ਪੇਸ਼ ਹੋਣ ਲਈ ਆ ਰਹੇ ਨੇ। ਥੋੜੀ ਦੇਰ ਤਾਈਂ ਦੱਸਿਆ ਜਾ ਰਿਹਾ ਹੈ ਸੀਐਮ ਜਿਹੜੇ ਨੇ ਇੱਥੋਂ ਤਾਈਂ ਪਹੁੰਚ ਰਹੇ ਨੇ। ਤਾਂ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਅਕਾਲ ਤਖਤ ਦੇ ਜਥੇਦਾਰ ਜਿਹੜੇ ਨੇ ਉਹਨਾਂ ਨੇ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਸ ਨੂੰ ਲੈ ਕੇ ਅਤੇ ਹੋਰ ਸਿੱਖ ਮੁੱਦੇ ਜਿਹੜੇ ਨੇ ਉਹਨਾਂ ਦੀ ਬਿਆਨਬਾਜ਼ੀ ਨੂੰ ਲੈ ਕੇ ਸੀਐਮ ਨੂੰ ਤਲਬ ਕੀਤਾ ਹੈ। ਤਾਂ ਤਲਬ ਹੋਣ ਤੋਂ ਬਾਅਦ ਅੱਜ ਜਿਹੜੇ ਨੇ ਸੀਐਮ ਜਿਹੜੇ ਭਗਵੰਤ ਮਾਨ ਨੇ ਇੱਥੇ ਜ਼ਰੂਰ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਆ ਰਹੇ ਨੇ। ਉੱਥੇ ਹੀ ਜਿਹੜੇ ਨੇ ਸੁਰੱਖਿਆ ਦੇ ਮੱਦੇਨਜ਼ਰ ਵੀ ਜਿਹੜੀ ਪੁਲਿਸ ਫੋਰਸ ਹੈ ਉਹ ਤੈਨਾਤ ਕੀਤੀ ਗਈ ਹੈ। ਜਿੱਥੇ ਪੁਲਿਸ ਫੋਰਸ ਵਰਦੀ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ, ਉੱਥੇ ਜਿਹੜੇ ਨੇ ਸਿਵਲ ਡਰੈਸ ਦੇ ਵਿੱਚ ਵੀ ਪੁਲਿਸ ਫੋਰਸ ਨਜ਼ਰ ਆ ਰਹੀ ਹੈ, ਕਿਉਂਕਿ ਭਾਰੀ ਫੋਰਸ ਇੱਥੇ ਲਾਈ ਗਈ ਹੈ। ਤਾਂ ਇੱਥੇ ਦੱਸਣਾ ਬਣਦਾ ਹੈ ਕਿ ਅੱਜ ਦੀਆਂ ਜਿਹੜੀਆਂ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਵੱਡਾ ਦਿਨ ਹੈ, ਕਿਉਂਕਿ ਅੱਜ ਤੋਂ ਪਹਿਲਾਂ ਵੀ ਜਿਹੜੇ ਨੇ ਬਹੁਤ ਸਾਰੇ ਜਿਹੜੇ ਸੀਐਮ ਨੇ ਉਹਨਾਂ ਨੂੰ ਤਲਬ ਕੀਤਾ ਜਾਂਦਾ ਰਿਹਾ ਹੈ, ਪਰ ਫਿਲਹਾਲ ਜਿਹੜੇ ਮੌਜੂਦਾ ਸੀਐਮ ਜਿਹੜੇ ਨੇ ਉਹ ਅੱਜ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਇੱਥੇ ਪੇਸ਼ ਹੋ ਰਹੇ ਨੇ। ਤਾਂ ਜਿਵੇਂ ਕਿ ਸਮੇਂ ਦੀ ਜਿਹੜੀ ਦੁਵਿਧਾ ਉਹ ਵੀ ਬਣੀ ਹੋਈ ਹੈ, ਜਿਹੜਾ ਹੈ ਸੀਐਮ ਭਗਵੰਤ ਮਾਨ ਨੇ ਉਹਨਾਂ ਵੱਲੋਂ ਜਿਹੜਾ 10 ਵਜੇ ਦਾ ਸਮਾਂ ਦਿੱਤਾ ਗਿਆ ਸੀ ਅਤੇ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨੇ 4:30 ਵਜੇ ਦਾ ਜਿਹੜਾ ਇਹ ਸਮਾਂ ਨਿਰਧਾਰਤ ਕੀਤਾ ਗਿਆ ਸੀ ਸਪਸ਼ਟੀਕਰਨ ਦੇਣ ਦਾ। ਪਰ ਫਿਲਹਾਲ ਜਿਹੜੀ ਹੈ ਦੁਵਿਧਾ ਇਹ ਵੀ ਬਣੀ ਹੋਈ ਹੈ ਕਿ ਸੀਐਮ ਅੱਜ 11:30 ਵਜੇ ਪਹੁੰਚ ਰਹੇ ਨੇ ਜਾਂ 4:30 ਵਜੇ ਪਹੁੰਚ ਰਹੇ ਨੇ, ਇਹ ਵੀ ਸਮੇਂ ਦੀ ਦੁਵਿਧਾ ਹੈ। ਪਰ ਫਿਲਹਾਲ ਜੋ ਮਾਮਲਾ ਹੈ ਕਿ ਇੱਥੇ ਭਾਰੀ ਫੋਰਸ ਜਿਹੜੀ ਹੈ ਤੈਨਾਤ ਹੈ, ਕਿਉਂਕਿ ਅੱਜ ਜਿਹੜੇ ਸਪਸ਼ਟੀਕਰਨ ਦਿੱਤਾ ਜਾਣਾ ਹੈ ਸੀਐਮ ਭਗਵੰਤ ਮਾਨ ਵੱਲੋਂ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਇੱਥੇ ਹੀ ਜਿਹੜੇ ਨੇ ਸੀਐਮ ਸਾਹਿਬ, ਸੀਐਮ ਪਹੁੰਚ ਰਹੇ ਨੇ ਥੋੜੀ ਦੇਰ ਤਾਈਂ, ਤਾਂ ਇੱਥੇ ਆਪਣਾ ਸਪਸ਼ਟੀਕਰਨ ਦੇਣਗੇ, ਆਪਣਾ ਨਤਮਸਤਕ ਹੋਣਗੇ। ਉਸ ਤੋਂ ਬਾਅਦ ਉਹਨਾਂ ਜਿਵੇਂ ਸੀਐਮ ਦਾ ਵੀ ਬਿਆਨ ਆਇਆ ਸੀ ਕਿ ਉਹ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਇੱਥੇ ਸਪਸ਼ਟੀਕਰਨ ਦੇਣ ਲਈ ਪਹੁੰਚ ਰਹੇ ਆ, ਨਾ ਕਿ ਉਹ ਸੀਐਮ ਦੇ ਤੌਰ ਤੇ ਪਹੁੰਚ ਰਹੇ ਨੇ, ਉਹ ਨਿਮਾਣੇ ਸਿੱਖ ਦੀ ਤੌਰ ਤੇ ਇੱਥੇ ਪਹੁੰਚਣਗੇ ਅਤੇ ਆਪਣਾ ਸਪਸ਼ਟੀਕਰਨ ਹੈ ਜਿਹੜਾ ਜਥੇਦਾਰ ਸਾਹਿਬ ਦੇ ਸਾਹਮਣੇ ਪੇਸ਼ ਕਰਨਗੇ। ਅਤੇ ਸੀਐਮ ਦਾ ਇਹ ਵੀ ਬਿਆਨ ਸੀ ਕਿ ਜੋ ਵੀ ਉਹਨਾਂ ਦਾ ਸਪਸ਼ਟੀਕਰਨ ਆ, ਉਸ ਦੀ ਲਾਈਵ ਕਵਰੇਜ ਹੋਣੀ ਚਾਹੀਦੀ ਹੈ, ਜਿਸ ਨੂੰ ਲੈ ਕੇ ਵੀ ਜ਼ਰੂਰ ਬਿਆਨਬਾਜ਼ੀਆਂ ਜਾਰੀ ਸੀ, ਵਿਰੋਧੀ ਧਿਰ ਵੱਲੋਂ ਵੀ ਬਿਆਨ ਦਿੱਤੇ ਜਾ ਰਹੇ ਸੀ। ਪਰ ਫਿਲਹਾਲ ਜੋ ਵੀ ਹੈ ਅੱਜ ਦਾ ਉਹੀ ਦਿਨ ਹੈ ਜਦੋਂ ਸੀਐਮ ਇੱਥੇ ਪਹੁੰਚਣਗੇ ਅਤੇ ਆਪਣਾ ਸਪਸ਼ਟੀਕਰਨ ਦੇਣਗੇ। ਅਤੇ ਇਸ ਤੋਂ ਪਹਿਲਾਂ ਵੀ ਮੈਂ ਦੱਸ ਦਿੰਦਾ ਕਿ ਇਸ ਤਲਬ ਹੋਣ ਵਾਲੇ ਸੀਐਮ ਤੋਂ ਪਹਿਲਾਂ ਵੀ ਇਹ ਚੌਥੇ ਸੀਐਮ ਨੇ ਜਿਹੜੇ ਇਸ ਵਾਰੀ ਤਲਬ ਕੀਤੇ ਗਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ। ਤਾਂ ਇਸ ਤੋਂ ਪਹਿਲਾਂ ਵੀ ਚਾਰ ਸੀਐਮ ਜਿਹੜੇ, ਤਿੰਨ ਸੀਐਮ ਸੀ, ਉਹ ਜਿਹੜੇ ਇੱਥੇ ਤਲਬ ਹੋਏ ਸੀ, ਜਿਨ੍ਹਾਂ ਨੂੰ ਧਾਰਮਿਕ ਸਜ਼ਾਵਾਂ ਵੀ ਲਾਈਆਂ ਜਾਂਦੀਆਂ ਨੇ। ਫਿਲਹਾਲ ਜਿਹੜੀ ਹੈ ਇੱਕ ਵੀਡੀਓ ਆਪੱਤੀਜਨਕ ਜਿਹੜੀ ਵਾਇਰਲ ਹੁੰਦੀ ਹੈ, ਉਸ ਨੂੰ ਲੈ ਕੇ ਅਤੇ ਹੋਰ ਜਿਹੜੇ ਧਾਰਮਿਕ ਮੁੱਦੇ ਨੇ ਉਹਨਾਂ ਨੂੰ ਲੈ ਕੇ ਬਿਆਨਬਾਜ਼ੀਆਂ ਹੁੰਦੀਆਂ ਰਹੀਆਂ ਨੇ ਸੀਐਮ ਦੀਆਂ, ਤਾਂ ਉਸੇ ਦੇ ਚੱਲਦੇ ਜਿਹੜੇ ਹੈ ਜਥੇਦਾਰ ਸਾਹਿਬ ਵੱਲੋਂ ਅੱਜ ਇਹਨਾਂ ਨੂੰ ਇੱਥੇ ਤਲਬ ਕੀਤਾ ਗਿਆ ਸੀ ਅਤੇ ਸੀਐਮ ਨੂੰ ਸਪਸ਼ਟੀਕਰਨ ਦੇਣ ਦਾ ਸਮਾਂ ਦਿੱਤਾ ਗਿਆ ਸੀ। ਤਾਂ ਥੋੜ੍ਹੀ ਦੇਰ ਤਾਈਂ ਜਿਵੇਂ ਦੱਸਿਆ ਜਾ ਰਿਹਾ ਕਿ ਸੀਐਮ ਇੱਥੇ ਪਹੁੰਚ ਰਹੇ ਨੇ ਅਤੇ ਆਪਣਾ ਸਪਸ਼ਟੀਕਰਨ ਦੇਣਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਫੋਰਸ ਜਿਹੜੀ ਹੈ ਉਹ ਵੀ ਤੈਨਾਤ ਕੀਤੀ ਗਈ ਹੈ। ਸਿਵਲ ਦੇ ਵਿੱਚ ਵੀ ਪੁਲਿਸ ਫੋਰਸ ਹੈ ਅਤੇ ਵਰਦੀ ਦੇ ਵਿੱਚ ਵੀ ਜਿਹੜੀ ਹੈ ਪੁਲਿਸ ਇੱਥੇ ਤੈਨਾਤ ਹੈ। ਤਾਂ ਤੁਹਾਨੂੰ ਸਾਰੀਆਂ ਤਸਵੀਰਾਂ ਮੈਂ ਸਾਂਝੀਆਂ ਕਰ ਦਿੰਦਾ। ਇਸੇ ਰਸਤੇ ਤੋਂ ਜਿਹੜੇ ਨੇ ਸੀਐਮ ਭਗਵੰਤ ਮਾਨ ਜਿਹੜੇ ਨੇ ਅੱਜ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਇੱਥੇ ਪਹੁੰਚ ਰਹੇ ਨੇ। ਤਾਂ ਜਿਵੇਂ ਦੱਸਿਆ ਜਾ ਰਿਹਾ ਸੀ ਕਿ ਸੀਐਮ ਭਗਵੰਤ ਮਾਨ ਜਿਹੜੇ ਨੇ ਉਹ ਜਦੋਂ ਪੇਸ਼ ਹੋਣਗੇ ਤਾਂ ਉਸ ਦੇ ਚੱਲਦੇ ਹੀ ਜਿਹੜਾ ਉਹ ਉਹਨਾਂ ਵੱਲੋਂ ਜਿਹੜਾ ਆਪਣਾ ਸਪਸ਼ਟੀਕਰਨ ਦਿੱਤਾ ਜਾਏਗਾ। ਉਸੇ ਦੇ ਚੱਲਦਿਆਂ ਅੱਜ ਜਿਹੜੀ ਹੈ ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜੀ ਹੈ ਪੁਲਿਸ ਫੋਰਸ ਜਿਹੜੀ ਹੈ ਤੈਨਾਤ ਕੀਤੀ ਗਈ ਹੈ। ਤਾਂ ਬਹੁਤ ਸਾਰੇ ਇਹੋ ਜਿਹੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਸੀਐਮ ਵੱਲੋਂ ਅੱਜ ਜਿਹੜਾ ਆਪਣਾ ਸਪਸ਼ਟੀਕਰਨ ਦਿੱਤਾ ਜਾਵੇਗਾ, ਜਿਸ ਦੇ ਚੱਲਦਿਆਂ ਹੀ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਜ਼ਰੂਰ ਕਰਾਂਗੇ। ਅਰਵਿੰਦਰ ਭੱਟੀ ਜੀ ਸਾਡੇ ਨਾਲ ਨੇ। ਭੱਟੀ ਜੀ, ਅੱਜ ਸੀਐਮ ਜਿਹੜੇ ਨੇ ਉਹ ਆਪਣਾ ਸਪਸ਼ਟੀਕਰਨ ਦੇਣ ਲਈ ਆ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਸੀਐਮ ਸਾਹਿਬ ਪਹਿਲਾਂ ਹੀ ਕਹਿ ਚੁੱਕੇ ਆ ਕਿ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਉਹ ਕਹਿੰਦੇ ਮੈਂ ਨੰਗੇ ਪੈਰੀ ਚੱਲ ਕੇ ਆਵਾਂਗਾ। ਟਾਈਮ ਦੀ ਜਿਹੜੀ ਕਨਫਿਊਜ਼ਨ ਸੀ, ਹਾਲਾਂਕਿ ਸੀਐਮ ਸਾਹਿਬ ਨੇ ਕਿਹਾ ਸੀ ਕਿ ਮੈਂ ਸਾਰਾ ਦਿਨ ਅਵੇਲੇਬਲ ਹਾਂ। ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸ਼ਾਮ ਨੂੰ 4:30 ਵਜੇ ਆ ਜਾਓ, ਤੁਸੀਂ ਬਿਜ਼ੀ ਹੋ। ਉਹ ਕਹਿੰਦੇ ਜੀ ਮੈਂ ਕੋਈ ਨਹੀਂ ਬਿਜ਼ੀ, 15 ਤਰੀਕ ਮੈਂ ਸਾਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਜਦੋਂ ਹੁਕਮ ਕਰੋਗੇ ਮੈਂ ਆ ਜਾਵਾਂਗਾ। ਸੋ ਸੀਐਮ ਸਾਹਿਬ ਹੁਣ 11 ਵਜੇ ਆ ਰਹੇ ਆ, ਦੇਖੋ ਚੜ੍ਹਦੀ ਕਲਾ ਹੋਏਗੀ।
ਪਰ ਇੱਕ ਲਾਈਵ ਵੀਡੀਓ ਦਾ ਦੱਸਿਆ ਜਾ ਰਿਹਾ ਸੀ ਕਿ ਜੋ ਵੀ ਉਹਨਾਂ ਦਾ ਸਪਸ਼ਟੀਕਰਨ ਆ ਉਹਨਾਂ ਨੂੰ ਲਾਈਵ ਚਲਾਇਆ ਜਾਵੇ। ਕੀ ਇੰਤਜ਼ਾਮ ਕੀਤੇ ਗਏ ਨੇ ਸਰਕਾਰ ਵੱਲੋਂ ਜਾਂ ਆਪਣਾ ਇਧਰੋਂ ਅਕਾਲ ਤਖਤ ਸਾਹਿਬ ਵੱਲੋਂ ਲਾਈਵ ਦੇ?
ਮੈਨੂੰ ਨਹੀਂ ਲੱਗਦਾ ਕਿ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਜਾਏਗਾ। ਬਾਕੀ ਮੀਡੀਆ ਸਾਰਾ ਬਾਹਰ ਹੀ ਹੈ, ਉਸ ਤੋਂ ਜਦੋਂ ਬਾਹਰ ਆਣਗੇ ਉਦੋਂ ਪ੍ਰੈਸ ਕਾਨਫਰੰਸ ਸੰਬੋਧਨ ਵੀ ਕਰਨਗੇ ਤੇ ਮੀਡੀਆ ਤੁਸੀਂ ਲਾਈਵ ਕਰ ਹੀ ਰਹੇ ਹੋ।
ਪੱਟੀ ਜੀ, ਜਿਵੇਂ ਕਿ ਸੀਐਮ ਦਾ ਇਹ ਵੀ ਬਿਆਨ ਸੀ ਕਿ ਜਦੋਂ ਵੀ ਉਹ ਪਹੁੰਚਣਗੇ ਉਹ ਸੀਐਮ ਦੇ ਤੌਰ ਤੇ ਨਹੀਂ, ਇੱਕ ਆਮ ਨਿਮਾਣੇ ਸਿੱਖ ਦੀ ਤੌਰ ਤੇ ਪਹੁੰਚਣਗੇ ਕਿ ਨੰਗੇ ਪੈਰ ਹੀ ਇੱਥੋਂ ਦੀ ਜਾਣਗੇ ਆਪਣਾ ਸਪਸ਼ਟੀਕਰਨ ਦੇਣ ਲਈ। ਕੀ ਜਾਪਦਾ ਜੀ ਉਹ ਉਹੀ ਜਿਹੜੇ ਆਪਣੇ ਬਿਆਨਾਂ ਦੇ ਅੱਜ ਪੂਰੇ ਉਤਰਨਗੇ?
ਬਿਲਕੁਲ ਪੂਰੇ ਉਤਰਨਗੇ ਜੀ, ਕਿਉਂਕਿ ਉਹ ਸਿਰਫ ਇੱਕ ਮੁੱਖ ਮੰਤਰੀ ਨਹੀਂ, ਇੱਕ ਆਮ ਇਨਸਾਨ ਵੀ ਨੇ, ਇੱਕ ਸਿੱਖ ਵੀ ਨੇ। ਆਪਣੀ ਭਾਵਨਾਵਾਂ ਅਨੁਸਾਰ, ਸਿੱਖਾਂ ਦੀ ਭਾਵਨਾਵਾਂ ਅਨੁਸਾਰ ਉਹ ਪੂਰੇ ਉਤਰਨਗੇ।
ਤਾਂ ਇੱਕ ਹਿਸਾਬ ਕਿਤਾਬ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਜਿਹੜਾ ਗੋਲਕ ਹੈ ਗੁਰੂ ਦੀ, ਉਹਦਾ ਹਿਸਾਬ ਵੀ ਜਿਹੜਾ ਲਾਈਵ ਹੋਣਾ ਚਾਹੀਦਾ ਹੈ। ਕਿਹੜੇ ਹਿਸਾਬ ਕਿਤਾਬ ਨੇ? ਤੁਸੀਂ ਵੀ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਹੋ, ਤੁਹਾਨੂੰ ਪਤਾ ਹੈ ਕਿ ਇਹਨਾਂ ਦਾ ਜ਼ਿਕਰ ਹੋ ਰਿਹਾ ਹੈ?
ਦੇਖੋ ਜੀ, ਇਹ ਸੀਐਮ ਸਾਹਿਬ ਨੇ ਕਿਹਾ ਤੇ ਉਹ ਸਪਸ਼ਟੀਕਰਨ ਆਪਣਾ ਦੇਣਗੇ, ਆਪਣਾ ਪੂਰਾ ਰਿਕਾਰਡ ਨਾਲ ਲੈ ਕੇ ਆਉਣਗੇ ਤੇ ਤੁਹਾਨੂੰ ਜਦੋਂ ਬਾਹਰ ਆਣਗੇ ਤੁਹਾਨੂੰ ਸਾਰਾ ਸਪਸ਼ਟ ਹੋ ਜਾਏਗਾ।
ਠੀਕ ਹੈ, ਤਾਂ ਜ਼ਰੂਰ ਜੀ, ਇੱਥੇ ਜਿਹੜੇ ਹੈ ਪੁਲਿਸ ਫੋਰਸ ਵੀ ਜਿਹੜੀ ਹੈ ਤੈਨਾਤ ਹੈ ਤੇ ਆਮ ਆਦਮੀ ਦੇ ਜਿਹੜੇ ਵਲੰਟੀਅਰ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਅੱਜ ਦਾ ਦਿਨ ਬਹੁਤ ਮਹੱਤਵ ਰੱਖਦਾ ਹੈ, ਅੱਜ ਦਾ ਦਿਨ ਬਹੁਤ ਅਹਿਮ ਹੈ। ਅੱਜ ਦਾ ਦਿਨ ਇਸ ਲਈ ਵੀ ਅਹਿਮ ਹੈ ਕਿ ਸੀਐਮ ਜਿਹੜੇ ਨੇ ਇੱਥੇ ਤਲਬ ਕੀਤੇ ਜਾਂਦੇ ਨੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸੀਐਮ ਨੂੰ ਜਿਹੜਾ ਹੈ ਸਿਰਫ ਇੱਥੇ ਆਪਣਾ ਸਪਸ਼ਟੀਕਰਨ ਦੇਣ ਲਈ ਹੀ ਬੁਲਾਇਆ ਗਿਆ ਹੈ ਤੇ ਉਹ ਇਹ ਵੀ ਦੱਸਿਆ ਜਾ ਰਿਹਾ ਕਿ ਜਦੋਂ ਸੀਐਮ ਇੱਥੇ ਪਹੁੰਚਦੇ ਨੇ ਤਾਂ ਜਿਹੜੇ ਨੇ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਵੀ ਸਵਾਲ ਨੇ ਜਾਂ ਉਹਨਾਂ ਨੇ ਜਿਵੇਂ ਕਿਹਾ ਸੀ ਕਿ ਲਾਈਵ ਜਿਹੜਾ ਹੋਣਾ ਚਾਹੀਦਾ ਹੈ, ਉਸ ਦਾ ਵੀ ਜਿਹੜਾ ਜੇ ਸਾਫ਼ ਨਹੀਂ ਹੋ ਪਾਇਆ ਕਿ ਇਸ ਚੀਜ਼ ਨੂੰ ਲਾਈਵ ਚਲਾਇਆ ਜਾਏਗਾ ਜਾਂ ਨਹੀਂ ਚਲਾਇਆ ਜਾਏਗਾ। ਪਰ ਫਿਲਹਾਲ ਜੋ ਵੀ ਹੈ, ਇੱਥੇ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਹੈ ਪੁਲਿਸ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਇੱਧਰ ਸਾਰੀਆਂ ਤਸਵੀਰਾਂ ਦੱਸ ਦਿੰਦੇ ਆ ਤੁਹਾਨੂੰ ਕਿ ਜਿਹੜੇ ਸਿਵਲ ਦੇ ਵਿੱਚ ਵੀ ਇਹ ਪੁਲਿਸ ਮੁਲਾਜ਼ਮ ਨੇ ਅਤੇ ਯੂਨੀਫਾਰਮ ਜਿਹੜੀ ਹੈ, ਵਰਦੀ ਹੈ ਜਿਹੜੀ, ਉਹ ਵੀ ਇੱਥੇ ਪੁਲਿਸ ਮੁਲਾਜ਼ਮ ਮੌਜੂਦ ਨੇ। ਪਰ ਜੋ ਵੀ ਹੈ, ਇਹ ਫਿਲਹਾਲ ਸਾਰੇ ਪੰਜਾਬ ਦੀਆਂ ਨਜ਼ਰਾਂ ਇੱਥੇ ਨੇ। ਬਹੁਤ ਸਾਰੇ ਮਾਮਲੇ ਨੇ ਜਿਨ੍ਹਾਂ ਨੂੰ ਲੈ ਕੇ ਜਥੇਦਾਰ ਵੱਲੋਂ ਸਵਾਲ ਕੀਤੇ ਜਾਣਗੇ ਅਤੇ ਜਿਨ੍ਹਾਂ ਦਾ ਸਪਸ਼ਟੀਕਰਨ ਹੈ ਉਹ ਸੀਐਮ ਵੱਲੋਂ ਲਿਆ ਦਿੱਤਾ ਜਾਵੇਗਾ। ਤਾਂ ਸਪਸ਼ਟੀਕਰਨ ਦੇਣ ਤੋਂ ਬਾਅਦ ਬਹੁਤ ਸਾਰੇ ਦੁਵਿਧਾ ਇਹ ਵੀ ਹੈ ਕਿ ਸੀਐਮ ਜਿਹੜੇ ਨੇ 11:30 ਵਜੇ ਪਹੁੰਚ ਰਹੇ ਨੇ ਜਾਂ ਜਿਵੇਂ ਜਥੇਦਾਰ ਸਾਹਿਬ ਨੇ ਟਾਈਮ ਦਿੱਤਾ ਸੀ ਕਿ 4:30 ਵਜੇ ਦਾ, ਕਿਉਂਕਿ ਅੱਜ ਦੇ ਰੁਝੇਵੇਂ ਆ ਸੀਐਮ ਦੇ ਵੀ ਦੱਸਿਆ ਜਾ ਰਿਹਾ ਸੀ ਕਿ ਅੱਜ ਦੇਸ਼ ਦੇ ਰਾਸ਼ਟਰਪਤੀ ਜਿਹੜੇ ਨੇ ਉਹ ਵੀ ਅੰਮ੍ਰਿਤਸਰ ਸਾਹਿਬ ਪਹੁੰਚ ਰਹੇ ਨੇ ਅਤੇ ਉਹਨਾਂ ਦੇ ਚੱਲਦਿਆਂ, ਰੁਝੇਵਿਆਂ ਦੇ ਚੱਲਦਿਆਂ ਜਿਹੜਾ ਜਥੇਦਾਰ ਸਾਹਿਬ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ, ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ ਕਿ ਸੀਐਮ ਨੂੰ ਜਿਹੜਾ 4:30 ਵਜੇ ਬੁਲਾਇਆ ਜਾਵੇਗਾ। ਉਸ ਤੋਂ ਬਾਅਦ ਹੀ ਜਿਹੜਾ ਸੀਐਮ ਦਾ ਬਿਆਨ ਆਉਂਦਾ ਹੈ ਕਿ ਉਹਨਾਂ ਦਾ ਅੱਜ ਦਾ ਕੋਈ ਰੁਝੇਵਾ ਨਹੀਂ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਜਦੋਂ ਵੀ ਹੈ ਨਿਮਾਣੇ ਸਿੱਖ ਦੀ ਤੌਰ ਤੇ ਹਾਜ਼ਰ ਰਹਿਣ ਲਈ ਤਿਆਰ ਨੇ ਅਤੇ ਉਹ 10 ਵਜੇ ਤੋਂ ਹੀ ਉਹਨਾਂ ਦਾ ਬਿਆਨ ਸੀ ਕਿ ਉਹ ਪਹੁੰਚਣ ਲਈ ਤਿਆਰ ਨੇ। ਪਰ ਫਿਲਹਾਲ ਦੁਵਿਧਾ ਇਹ ਵੀ ਸਮੇਂ ਦੀ ਬਣੀ ਹੋਈ ਹੈ ਕਿ ਸੀਐਮ 11, 11:30 ਪਹੁੰਚ ਰਹੇ ਨੇ ਜਾਂ 4:30 ਪਹੁੰਚ ਰਹੇ ਨੇ, ਜਿਸ ਨੂੰ ਲੈ ਕੇ ਅਜੇ ਵੀ ਸਮੇਂ ਦੀ ਦੁਵਿਧਾ ਹੈ। ਪਰ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਜਿਹੜੇ ਨੇ ਜਥੇਦਾਰ ਵੱਲੋਂ ਲਏ ਜਾਣੇ ਨੇ। ਸੀਐਮ ਤੇ ਜਿਹੜੇ ਨੇ ਬਹੁਤ ਸਾਰੇ ਬਿਆਨਬਾਜ਼ੀ ਨੂੰ ਲੈ ਕੇ ਸਵਾਲ ਪੈਦਾ ਕੀਤੇ ਜਾਂਦੇ ਨੇ ਕਿ ਸੀਐਮ ਦੀ ਬਿਆਨਬਾਜ਼ੀ ਹੈ ਜਿਹੜੀ, ਉਸ ਦੇ ਚੱਲਦਿਆਂ ਹੀ ਉਹਨਾਂ ਨੂੰ ਜਿਹੜਾ ਹੈ ਤਲਬ ਕੀਤਾ ਗਿਆ ਹੈ। ਤਾਂ ਸੀਐਮ ਤੇ ਜਿਹੜੇ ਅੱਜ ਇੱਥੇ ਪੇਸ਼ ਹੋਣਾ ਹੈ, ਕਿਉਂਕਿ ਸਰਵ ਉੱਚ ਅਦਾਲਤ ਮੰਨੀ ਜਾਂਦੀ ਹੈ, ਇੱਕ ਸੁਪਰੀਮ ਪਾਵਰ ਹੈ, ਸ੍ਰੀ ਅਕਾਲ ਤਖਤ ਸਾਹਿਬ ਸੁਪਰੀਮ ਹੈ, ਕਿਉਂਕਿ ਸਭ ਤੋਂ ਉੱਚਾ ਜੇ ਪਾਵਰ ਹੈ ਤਾਂ ਸਿੱਖਾਂ ਦੀ ਸੁਪਰੀਮ ਪਾਵਰ ਸ੍ਰੀ ਅਕਾਲ ਤਖਤ ਸਾਹਿਬ ਹੈ, ਜਿੱਥੇ ਅੱਜ ਨਿਮਾਣੇ ਸਿੱਖ ਦੇ ਤੌਰ ਤੇ ਸੀਐਮ ਭਗਵੰਤ ਮਾਨ ਜਿਹੜਾ ਆਪਣਾ ਸਪਸ਼ਟੀਕਰਨ ਦੇਣਗੇ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਤੋਂ ਬਾਅਦ ਜਿਹੜਾ ਹੈ ਇੱਥੇ ਸੀਐਮ ਨੂੰ ਬੁਲਾਇਆ ਗਿਆ ਸਪਸ਼ਟੀਕਰਨ ਦੇਣ ਵਾਸਤੇ। ਦੇਖਦੇ ਹੁਣ ਸੀਐਮ ਸਪਸ਼ਟੀਕਰਨ ਦੇ ਵਿੱਚ ਕਿਹੜੇ ਜਵਾਬ ਦਿੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਨਜ਼ਰਾਂ ਬਣੀਆਂ ਹੋਈਆਂ ਨੇ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।